ਛੱਡਿਆ ਆ?
ਨਹੀਂ ਨਹੀਂ, ਦਸ ਵਜੇ ਮੁੱਕ ਗਿਆ ਸੀਗਾ।
ਦਸ ਵਜੇ ਮੁੱਕ ਗਿਆ ਸੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਸੋ ਅੱਜ ਆਪਾਂ ਚੱਲੇ ਵਿਆਹ ਤੇ। ਸੋਮਵਾਰ ਦਾ ਦਿਨ, ਅੱਜ ਹਰਿੰਦਰ ਦਾ ਪੇਪਰ ਸੀ, ਉਹ ਹੁਣੇ ਸਕੂਲੋਂ ਆਇਆ, ਹੁਣ ਉਹਨੂੰ ਤਿਆਰ ਕਰਕੇ ਤੇ ਫੇਰ ਆਪਾਂ ਚੱਲਦੇ ਆਂ। ਹਰਮਨ ਰੈਡੀ ਹੋ ਗਿਆ?
ਹਰਮਨ ਹੋ ਗਿਆ ਰੈਡੀ, ਹੋ ਗਏ ਇੱਧਰ ਆਪਾਂ ਵੀ ਤਿਆਰ। ਕੱਪੜੇ ਆਪਣੇ ਪਹਿਲਾਂ ਵਾਲੇ ਐ, ਇਸ ਵਿਆਹ ਦੀ ਆਪਣੀ ਕੋਈ ਤਿਆਰੀ ਨਹੀਂ ਸੀ, ਨਾ ਕੋਈ ਕੱਪੜਾ ਬਣਾਇਆ, ਨਾ ਕੋਈ ਸਿਲਾਈ ਕੀਤਾ, ਨਾ ਕੁਝ ਖਰੀਦਿਆ।
ਬੂਟ ਆਹੀ ਪਾ ਕੇ ਜਾਵਾਂਗੇ।
ਹੋਰ ਆਹੀ ਠੀਕ ਆ, ਸਹੀ ਆ।
ਹਾਂ।
ਤੇਰੀ ਪ੍ਰੈਸ ਕੀਤੇ ਪਏ ਤੇਰੇ ਕੱਪੜੇ। ਇਹਨੂੰ ਕਾਹਲੀਆਂ, ਇਹਦਾ ਤਾਂ ਪੇਪਰ 'ਚ ਵੀ ਹਨਾ ਧਿਆਨ ਹੋਣਾ ਵੀ ਮੈਨੂੰ ਲੈਣ ਨਹੀਂ ਆਏ ਹਜੇ ਤੱਕ।
ਆਪੇ ਪਤਾ ਛੇਤੀ ਕਰਤਾ।
ਪੇਪਰ ਛੇਤੀ ਕਰਤਾ ਸੀ ਇਹਨੇ ਟਾਈਮ, ਵਿਆਹ ਦੇ ਚਾਅ ਚਾਅ ਚ ਨਾ ਪੇਪਰ ਦੇ ਨਾ ਪਤਾ ਨਹੀਂ ਕੀ ਕੀਤਾ ਹੋਣਾ।
ਤਿੰਨ ਵਾਰੀ ਚੈੱਕ ਕਰ ਦਿੱਤਾ ਸੀਗਾ।
ਹੈ?
ਤਿੰਨ ਵਾਰੀ ਚੈੱਕ ਕੀਤਾ ਸੀਗਾ।
ਤਿੰਨ ਵਾਰੀ ਚੈੱਕ ਕੀਤਾ ਸੀ। ਹੁਣ ਇਹ ਸਾਰਿਆਂ ਸਾਹਮਣੇ ਸਬੂਤ ਆ ਇਹਦਾ ਵੀ ਤੂੰ ਕਹਿੰਦਾ ਮੈਂ ਤਿੰਨ ਵਾਰੀ ਪੇਪਰ ਚੈੱਕ ਕੀਤਾ ਸੀ।
ਪੰਦਰਾਂ ਤੇ ਫੜਿਆ।
ਓਹੋ, ਤੂੰ ਕਹਿੰਦਾ ਮੈਂ ਤਿੰਨ ਵਾਰੀ ਪੇਪਰ ਚੈੱਕ ਕੀਤਾ ਸੀ, ਹੁਣ ਮਿਸਟੇਕ ਆ ਜਿਹੜੀਆਂ ਉਹ ਸਾਰਿਆਂ ਸਾਹਮਣੇ ਆ, ਮਤਲਬ ਸਬੂਤ ਆ। ਹੁਣ ਜਦੋਂ ਨੰਬਰ ਆਏ ਫਿਰ ਪਤਾ ਲੱਗੂ ਵੀ ਕੀ ਕੀਤਾ ਸੀ।
ਹੁਣ ਕਿੰਨੇ ਜਣੇ ਸੌਂਦੇ ਆ। ਇਹ ਹਰਿੰਦਰ ਨੇ ਕਿਹਾ ਸੀ ਵੀ ਮੈਂ ਤਿੰਨ ਵਾਰੀ ਪੇਪਰ ਜਿਹੜਾ ਚੈੱਕ ਕੀਤਾ ਉਹ। ਲੈ ਦੇਖ, ਸਹੀ ਆ।
ਹੂੰ।
ਤੂੰ ਕਹਿੰਦਾ ਸੀ ਬੂਟ ਆਹੀ ਸਹੀ ਆ। ਚਲੋ ਜੀ, ਦੁਪੱਟਾ ਲੈ ਲਈਏ ਹੁਣ ਆਪਾਂ।
ਇੱਕ ਵੀ ਨਹੀਂ ਬਹਿਣਾ ਸੀ, ਸਾਰਿਆਂ ਨਾਲੋਂ ਪਹਿਲਾਂ ਗਿਆ ਸੀ ਉਹ।
ਹਰਮਨ ਦੇ ਡੈਡੀ ਨੇ ਕੱਲ ਵੀ ਵਿਆਹ ਦੇਖਿਆ, ਕੱਲ ਮੰਮੀ ਦੇ ਨਾਲ, ਕੱਲ ਸ਼ਗਨ ਸੀ, ਕੱਲ ਮੰਮੀ ਦੇ ਨਾਲ ਸ਼ਗਨ ਤੇ ਜਾ ਕੇ ਆਏ ਤੇ ਅੱਜ ਉੱਥੇ ਪੈਲਸ 'ਚ ਹੀ ਆਉਣਗੇ। ਆ ਦੇਖੋ, ਆਪਾਂ ਉਹਨਾਂ ਦਾ ਦੋ ਸੂਟ ਲੈ ਲਏ, ਜਿਹੜੇ ਉਹਨਾਂ ਨੇ ਪਾਉਣਾ ਹੋਇਆ ਪਾ ਲੈਣਗੇ। ਉੱਥੇ ਹੀ ਲੈ ਕੇ ਜਾਵਾਂਗੇ ਕੱਪੜੇ ਨਾਲ ਹੀ, ਕਿਉਂਕਿ ਉਧਰੋਂ ਅੱਜ ਫੇਰ ਉਹ ਮੰਮੀ ਦੇ ਨਾਲ ਹੀ ਆਉਣਗੇ। ਹਰਮਨ, ਉਹ ਤੂੰ ਬੂਟਾਂ ਵਾਲੇ ਲਿਫਾਫੇ ਰੱਖੇ ਆ?
ਹੂੰ।
ਚੱਕੇ ਨਹੀਂ ਇਹ?
ਚੱਕ ਦਿੰਦਾ। ਆ ਸ਼ਰਟ ਪਿੱਛੋਂ ਬਾਹਰ ਹੀ ਨਿਕਲਦੀ ਰਹਿੰਦੀ ਆ।
ਠੀਕ ਆ, ਤੇ ਤੇਰੇ ਵੀਡੀਓ ਨਹੀਂ ਉਹ ਪਾ
ਤੇ ਸ਼ਰਟ ਹੈ ਤਾਂ ਇੰਨੀ ਵੱਡੀ ਆ ਇਹ।
ਹਾਂ, ਵਿੱਚ ਕਰਿਓ, ਵੇਖਿਓ।
ਇਹ ਇੰਨੀ ਕੁ ਤਾਂ ਬਾਹਰ।
ਵੀ ਤੂੰ ਗੱਡੀ ਨਾਲ ਗਿਆ ਸੀ ਗੱਡੀ ਦਾ?
ਤੁਸੀਂ ਉਹਨਾਂ ਚਿਰ ਤਾਂ ਬਟਨ ਖੁੱਲ ਕੇ ਪੈ ਜਾਣੀ ਆ।
ਹੈ ਬਈ।
ਹਰਮਨ ਦੇ ਚਾਚੇ ਦੀ ਸ਼ਰਟ ਭੀੜੀ ਹੋ ਗਈ, ਜਿਮ ਲਾ ਲਾ ਕੇ ਬਣਾ ਲਏ ਡੋਲੇ।
ਇਹਦੇ ਸਾਰੇ ਕੱਪੜੇ ਭੀੜੇ ਆ, ਹੁਣ ਜਿਹੜਾ ਪਾਉਂਦਾ ਉਹੀ ਭੀੜਾ, ਜਿਹੜਾ ਪਾਉਂਦਾ ਉਹੀ ਭੀੜਾ।
ਸਾਰੇ ਹੀ।
ਹਰਮਨ,
ਹਜੇ ਕਿਹੜਾ ਜਿੰਮ ਲਾਉਣੋਂ ਹਟਦਾ, ਹਜੇ ਵੀ ਨਹੀਂ ਹਟਦਾ।
ਹਰਮਨ ਤੂੰ ਤੈਨੂੰ ਮੌਜਾਂ, ਇਹਦੇ ਭੀੜੇ ਹੋਈ
ਹਾਂ।
ਆ ਦੇਖੋ ਹੁਣ ਉਧਰੋਂ ਅਸੀਂ ਵਿਆਹ ਤੇ ਜਾਣਾ ਤੇ ਉਧਰੋਂ ਕੱਪੜਿਆਂ ਨੇ ਇੱਧਰ ਵੇਖੋ ਸਲਾਈਆਂ ਵੱਜ
ਜਾਣਗੇ।
ਹੁਣ
ਟੇਲਰਾਂ
ਰਹੀਆਂ ਹੁਣ।
ਅਗਲੀ ਵਾਰ ਨੂੰ ਮੇਰੀ ਹੋਊਗੀ।
ਮੇਰੀ ਮੋਤੀ ਵਾਲੀ ਸਹੀ ਹੁੰਦੀ ਆ।
ਟੇਲਰਾਂ ਦੇ ਹਾਲ ਆ।
ਇਹ ਹਜੇ ਘਰ ਦੇ ਟੇਲਰ ਕਰਕੇ ਸਰ ਜਾਂਦਾ।
ਚੰਗੀ ਤਰ੍ਹਾਂ ਵਾਲ ਲੈ। ਹਾਂ, ਸਹੀ ਹੈ।
ਜੇ ਮੰਨ ਲਓ ਸਾਡੇ ਵਰਗੀਆਂ ਨੂੰ ਤੋਪਾ ਵੀ ਨਾ ਲਾਉਣਾ ਆਵੇ ਤੇ ਫੇਰ ਕੌਣ ਖੁੱਲੀਆਂ ਭੀੜੀਆਂ ਕਰਕੇ ਦੇਵੇ?
ਆ ਗਈ ਆ, ਆ ਗਈ ਆ। ਮੈਂ ਤਾਂ ਮੂੰਹ ਗੰਦਾ ਕਰ ਲਿਆ।
ਫੇਰ ਆਪੇ ਇੱਕ ਦੋ ਦਿਨ ਪਹਿਲਾਂ ਪਾ ਕੇ ਵੇਖੀਆਂ ਹੋਣ ਵੀ ਕਿਹੜੀ ਪਾ ਕੇ ਜਾਣੀ ਆ।
ਤੈਨੂੰ ਵੇਖ ਲਿਆ ਕਰ। Sorry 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 sorry
ਹੁਣ ਪਤਾ ਵੀ ਘਰੇ ਟੇਲਰ ਹੈਗੇ ਇੰਨੇ ਕੁ।
sorry.
ਅੱਗੋਂ ਨਹੀਂ ਹੁੰਦੀਆਂ ਸਹੀ, ਟੋਪੀ ਲੈ ਕੇ ਚਲਿਆ ਗਿਆ ਬਸ।
ਟੋਪੀ ਨਾਲ ਲੈ ਕੇ ਜਾਂਦਾ, ਪਰ ਠੰਡ ਹੁੰਦੀ ਆ।
ਬਸ ਇੰਨੇ ਕੀ ਰਹਿਣੇ ਆ, ਇੰਨੇ ਤਾਂ ਰਹਿਣੇ ਹੀ ਆ।
ਹੱਥ ਵੀ ਗਿੱਲੇ ਕਰਤੇ ਮੈਂ।
ਇਹਦਾ ਤਾਂ ਬਕਾ ਵੀ ਏਡਾ ਖਰਾਬ ਹੈ ਜਿਹੜੀ ਪਹਿਲਾਂ ਸਿਲਾਈ ਲੱਗੀ ਵੀ ਹੈ, ਵਿੱਚ ਹੀ ਖਬੋਇਆ,
ਥੋੜੇ ਜਿਹੇ ਪੂੰਝ ਲਾ।
ਕਿਸੇ ਨੂੰ ਕਾਸੇ ਦੀ, ਕਿਸੇ ਨੂੰ ਕਾਸੇ ਦੀ।
ਵਿੱਚ ਹੀ ਖਬੋਇਆ ਪਿਆ।
ਹਰਮਨ ਦੇ ਡੈਡੀ ਨੂੰ ਆਪਦੇ ਕੱਪੜਿਆਂ ਦੀ, ਓ ਸੌਰੀ, ਹਰਿੰਦਰ ਦੇ ਡੈਡੀ ਨੂੰ, ਹਨਾ, ਹਰਮਨ ਦੇ ਚਾਚੇ ਨੂੰ।
ਹਰਮਨ ਦਾ ਡੈਡੀ ਤਾਂ ਬੈਠਾ
ਹਰਮਨ ਦਾ ਡੈਡੀ ਤਾਂ ਕੱਲ ਵੀ ਉਹ ਪੁਰਾਣੇ ਲੀੜਿਆਂ ਨਾਲ ਹੀ ਵੇਖ ਆਇਆ।
ਹਰਮਨ ਦਾ ਡੈਡੀ ਤਾਂ ਬੈਠਾ ਕੱਲ ਵੀ ਪੁਰਾਣੇ ਬੂਟਾਂ ਨਾਲ ਹੀ ਤੇ ਵਿਆਹ ਵੇਖ ਆਏ ਆ ਉੱਥੇ। ਕੱਪੜੇ ਦੇ ਬੂਟ ਸੀ ਜਿਹੜੇ ਹਸਪੀਟਲ 'ਚ ਪਾਏ ਹੁੰਦੇ ਸੀ, ਉਹਨਾਂ ਨੇ ਹੀ ਵਿਆਹ ਵੇਖ ਆਂਦਾ ਕੱਲ ਉੱਥੇ। ਅੱਜ ਸੁਨੇਹਾ ਦੇਤਾ ਵੀ ਅੱਜ ਮੇਰੇ ਬੂਟ ਵੀ ਲੈ ਆਇਓ ਤੇ ਮੇਰੇ ਕੱਪੜੇ ਵੀ ਹੋਰ ਲੈ ਆਇਓ।
ਮੈਂ ਪੈਂਟ ਹੋਰ ਵੱਢ ਦੇਣੀ ਸੀਗੀ ਤੁਹਾਨੂੰ।
ਨਹੀਂ ਪੁੱਤ।
ਸਹੀ ਆ।
ਬੈਲ ਬਾਟਮ ਲਿਆਉਣੀ ਸੀਗੀ।
ਬੁੜੀਆਂ ਕੀ ਭਾਲਦੀਆਂ ਸਟੇਟ ਸਲਵਾਰਾਂ, ਮੁੰਡੇ ਉਦੋਂ ਵੀ ਜ਼ਿਆਦਾ ਪੈਂਟਾਂ ਭਾਲਦੇ ਆ ਸਟੇਟ ਹੈ।
ਸਟ੍ਰੇਟ ਨਹੀਂ।
ਉਧਰੋਂ ਬੀਬੀਆਂ ਕਹਿ ਦਿੰਦੀਆਂ ਸਾਡੇ ਪਹੁੰਚੇ ਤੇ ਇੱਕ ਵੱਲ ਨਹੀਂ ਪੈਣਾ ਚਾਹੀਦਾ ਹੈਗਾ, ਉਧਰੋਂ ਮੁੰਡੇ ਕਹਿ ਦਿੰਦੇ ਸਾਡੀਆਂ ਪੈਂਟਾਂ ਦੇ ਪਹੁੰਚਿਆਂ ਤੇ ਇੱਕ ਵੱਲ ਨਹੀਂ ਪੈਣਾ ਚਾਹੀਦਾ, ਜਮਾਂ ਸਿੱਧੀਆਂ ਹੋਣੀਆਂ ਚਾਹੀਦੀਆਂ।
Bell bottom, bell bottom, bell bottom ਚਾਹੀਦੀ ਰੂਹ ਬੰਦ ਨਹੀਂ।
ਲਓ ਵੀ, ਇੱਕ ਪਾਸਾ ਤਾਂ ਹੋ ਗਿਆ ਇਹਦਾ। ਇਹ ਨਾ ਹਜੇ ਇੰਨਾ ਵੀ ਸ਼ਰਟ ਦੀ ਫਿਟਿੰਗ ਕਰਵਾਈ ਹੋਈ ਸੀਗੀ ਤੇ ਇਹਦੇ ਵਿੱਚ ਕੱਪੜਾ ਬਹੁਤ ਜ਼ਿਆਦਾ ਸੀਗਾ ਤੇ ਹੁਣ ਹੋ ਗਈ ਆ,
ਹੂੰ, ਖੁੱਲੀ ਬਹੁਤ ਜ਼ਿਆਦਾ ਸੀ ਪਹਿਲਾਂ ਇਹ। ਬਾਂਹ ਵਾਲਾ ਪਾਸਾ ਇਹਦਾ ਉਧੇੜਿਆ
ਤੇ ਨਹੀਂ ਤਾਂ ਬਸ ਖਰਾਬ ਸੀ।
ਖਰਾਬ ਖਰਾਬ ਤਾਂ ਕਰਾ ਸੀ।
ਆ, ਥੱਲੇ ਤੱਕ ਦੇੜੀ ਆ ਸਿਲਾਈ, ਥੱਲੇ ਤੱਕ ਤਾਂ ਨਹੀਂ ਦੇੜੀ ਸੀ।
ਨਹੀਂ ਨਹੀਂ, ਨਾਲ ਉੱਥੋਂ ਲਿਆ ਕੇ ਰਲਾਤੀ। ਉਹ ਆਂਦੇ ਉੱਥੋਂ ਤਾਂ ਸਹੀ ਬਾਹਾਂ ਵਾਲੀਆਂ ਭੀੜਾਂ, ਡੋਲੇ ਵਾਲੇ ਮੋਟੇ ਹੋ ਗਏ ਆ। ਪਹਿਲਾਂ ਮੈਨੂੰ ਕਹਿੰਦੇ ਹੁੰਦੇ ਸੀ ਮੋਟੀ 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 ਮੋਟੀ, ਮੇਰੇ ਨਾਲ ਰਲ ਗਏ ਹੁਣ। ਚਲੋ ਬਾਕੀ ਆਪਾਂ ਤੁਹਾਨੂੰ ਸਾਰਾ ਵਿਆਹ ਵਿਖਾਵਾਂਗੇ ਹੁਣ, ਘਰ ਦਾ ਰਾਮ ਰੌਲਾ ਤਾਂ ਬਹੁਤ ਵਿਖਾ ਲਿਆ। ਚਲੋ ਬਸ ਕਰੋ।
ਕੱਪੜੇ ਕੱਪੜੇ ਪਾ ਕੇ ਹੁਣ ਗੱਡੀ ਦਾ ਚੇਤਾ ਆ ਗਿਆ।
ਆਪ ਹੀ ਤੱਕ ਹੋਰ ਗੱਡੀ ਚਮਕਾ ਦਈਏ। ਤੈਨੂੰ ਕਿਹਾ ਸੀ ਪਹਿਲਾਂ, ਕਰਦਾ ਨਹੀਂ ਤੂੰ।
ਆ ਲਾਉਣੀ? ਹਾਂ ਹਾਂ, ਤਾਂ ਛੋਟੀ ਆ।
ਤੈਨੂੰ ਕਿਹਾ ਸੀ ਗੱਡੀ ਸਾਫ਼ ਕਰ ਤੇ ਤੂੰ ਹੀਰੋ ਬਣ ਕੇ ਤੁਰਿਆ ਫਿਰਦਾ।
ਚਲੋ
ਇੱਥੇ ਆ। ਚਲ ਇਹਨੂੰ ਪਾਸੇ 'ਚ ਹੀ ਪਾ ਲਓ।
ਮੈਂ ਤਾਂ ਹੀਰੋ ਬਣਨਾ ਹੀ ਆ।
ਤੇਰੇ ਵਾਸਤੇ ਕੁਛ ਨੀ ਗਾ।
ਨਹੀਂ, ਪਰ ਹੋ ਜਾ, ਮੈਂ ਨਹੀਂ ਹੈਲੋ ਕਰਨੀ।
ਚੱਲ ਆ ਜੱਕੀ ਕਹਿੰਦਾ ਹੈਲੋ ਕਰੋ ਮੇਰੇ ਨਾਲ।
ਚਲੋ ਜੀ, ਗਿਆਰਾਂ ਵੱਜ ਗਏ ਆ, ਚੱਲੀਏ।
ਚਲੋ ਚੱਲੀਏ।
ਘੰਟਾ ਅਜੇ ਰਾਹ ਦਾ ਵੀ ਲੱਗੂਗਾ।
ਮੈਂ ਤਾਂ ਅੱਧਾ ਘੰਟਾ ਹੋ ਗਿਆ ਬੈਠੇ ਨੂੰ।
ਹਰਿੰਦਰ ਤਾਂ ਪੇਪਰ ਦੇ ਕੇ ਆ ਕੇ ਵੀ ਸਾਰਿਆਂ ਤੋਂ ਪਹਿਲਾਂ ਬਹਿ ਗਿਆ।
ਧਿਆਨ ਰੱਖੀ ਇਧਰ, ਧਿਆਨ ਰੱਖੀ। ਮੈਂ ਕਿਹਾ
ਮੰਮੀ ਨੂੰ ਧਿਆਨ ਰੱਖੀ, ਧਿਆਨ ਤਾਂ ਰੱਖੂਗੀ।
ਬਾਹਰ ਖੁੱਲਾ ਛੱਡ ਆਉਂਦਾ ਤੂੰ।
ਤੂੰ ਚੱਲ। ਚਲੋ ਜਾਓ ਤੁਸੀਂ। ਲਓ ਵੀ ਆ ਗਏ ਪੈਲਸ ਚ। ਟੌਰ ਵੇਖੋ ਢਿੱਲੋਆਂ ਦੀ,
ਫਲੈਸ਼ ਬੰਦ ਕਰ, ਫਲੈਸ਼ ਬੰਦ ਕਰ।
ਇਹ ਮੇਰੀ ਡੈਡੀ ਨਾਲ ਆ, ਮੇਰੀ ਡੈਡੀ ਨਾਲ ਆ।
ਹਨਾ? ਹਾਂ, ਟੌਰ ਵੇਖੋ ਢਿੱਲੋਆਂ ਦੀ। ਚਲੋ ਕਰੋ ਐਂਟਰੀ ਕਿ ਤੁਸੀਂ ਮੈਨੂੰ ਵੇਖੀ ਜਾਣਾ ਹੁਣ, ਹਨਾ? ਲਓ ਵੀ ਭਾਬੀ ਹੁਣੇ ਹਜੇ ਆਏ ਨਹੀਂ, ਉਹ ਆਨੰਦ ਕਰਨ ਗਏ ਵੇ ਆ। ਸੋ ਬਾਕੀ ਬਰਾਤ ਆ ਗਈ ਆ, ਹੁਣ ਆਪਾਂ ਵੀ ਆ ਗਏ। ਮੰਮੀ ਹੁਣੇ ਹਜੇ ਆਏ ਨਹੀਂਗੇ। ਚਲੋ ਵੀ ਕਰਾਉਂਦੇ ਹਾਂ ਤੁਹਾਨੂੰ ਇੰਟਰੋਡਿਊਸ।
ਚੱਲ ਹਰਮਨ ਨੂੰ ਵੇਖਦੇ ਹੁਣ, ਹਰਮਨ ਕੀ ਕਰਦਾ ਹਨਾ ਹਰਮਨ?
ਤੇ ਫਿਰ ਉਦੋਂ ਸਾਰੇ
ਆ ਵੇਖੋ
ਆ ਵਧੀਆ
ਸਾਰੇ ਮੇਰੇ ਵੱਲ ਆਉਂਦੇ ਆ।
ਸਾਡੀ ਕੁੜੀ।
ਉੱਪਰੋਂ ਛਾਂ।
ਹਾਂ, ਸਾਡੀ ਕੁੜੀ ਹਰਮਨ ਸਾਡੇ ਵਿਖਾਈ।
ਫਿਰ ਸਾਰੇ
ਵਿਚਾਰੀ ਦਾ ਹੇਅਰ ਸਟਾਈਲ ਖਰਾਬ ਹੋ ਗਿਆ। ਮਾਮੇ ਦਾ ਵਿਆਹ ਤੇ ਕੋਈ ਆਨੰਦ ਕਰਾਉਣ ਨਹੀਂ ਲੈ ਕੇ ਗਿਆ, ਆਨੰਦ ਕਰਾਉਣ ਰਹਿ ਗਈ।
ਇਹਦਾ ਡੈਕੋਰੇਸ਼ਨ ਵੀ ਵਿਖਾ, ਸਿਰਾ ਕਰਾਇਆ ਪਿਆ ਡੈਕੋਰੇਸ਼ਨ ਦਾ ਵੀ। ਡੈਕੋਰੇਸ਼ਨ ਬਹੁਤ ਵਧੀਆ ਕੀਤੀ ਆ।
ਡੈਕੋਰੇਸ਼ਨ ਬਹੁਤ ਵਧੀਆ।
ਹਾਂ, ਡੈਕੋਰੇਸ਼ਨ ਬਹੁਤ ਸੋਹਣੀ ਆ ਤੇਰੇ ਮਾਮੇ ਦੇ ਵਿਆਹ ਤੇ।
ਪੁਲਿਸ ਵਾਲਿਆਂ ਦੀ ਕੁੜੀ ਦਾ ਵਿਆਹ ਬਈ।
ਪੁਲਿਸ ਵਾਲਿਆਂ ਦੀ ਕੁੜੀ ਦਾ ਵੀ ਪੁਲਿਸ ਵਾਲਿਆਂ ਦੀ ਕੁੜੀ ਦਾ ਵਿਆਹ, ਫਿਰ ਗੰਨ ਗੁੰਨ ਤਾਂ ਲੈ ਕੇ ਉਹਨਾਂ ਨੇ ਪੈਲਸ ਦੇ ਬਾਹਰ ਲਿਖਿਆ ਗੰਨ ਨਹੀਂ ਲੈ ਕੇ ਆਉਣੀ, ਫੈਰ ਕਰਨੇ ਮਨਾ, ਘਰੇ ਘਰੇ ਕਰੋ। ਚਲੋ ਆਜੋ ਵੀ, ਪਕੌੜੇ ਖਾਣ ਚੱਲਦੇ ਆ।
ਇੱਕ ਮਿੰਟ।
ਕਿਹਨੇ ਕੀ ਕੀ ਖਾਣਾ?
ਮੰਮੀ ਜੂਸ ਪੀਂਦੇ ਹੋਏ ਹਨਾ।
ਹਾਂ, ਦੱਸੋ। ਤਾਂ ਵੇਟਰ ਤਾਂ ਤੁਹਾਡੇ ਹੈ ਨਹੀਂ ਜਿਹੜੇ ਵਾਰੀ ਵਾਰੀ।
ਦੀਦੀ ਨੂੰ ਕੁਛ ਨਹੀਂ ਮਿਲਿਆ। ਪੀਜ਼ਾ ਮੇਰੇ ਵਾਸਤੇ, ਅਸੀਂ ਪੀਜ਼ਾ ਖਾਣ ਲੱਗੇ ਆ।
ਪੀਜ਼ਾ ਤੁਸੀਂ
ਇੱਕ ਇੱਧਰ ਮੰਮੀ ਬੈਠੇ
ਕੀ ਖਾਣਾ ਹੈ? ਤੁਸੀਂ ਕੀ ਖਾਣਾ?
ਚਾਚੀ ਤੇ ਇੱਧਰ ਬੈਠੇ ਭਾਬੀ।
ਖਾਣਾ ਦੋ ਪੀਜ਼ੇ ਦੀਆਂ।
ਮੈਂ ਪੂਰੇ ਛੇ ਮਹੀਨਿਆਂ ਬਾਅਦ ਹਨਾ ਆਪਦੇ ਪੇਕਿਆਂ ਨੂੰ ਮਿਲੀ। ਦੀਦੀ, ਤੁਸੀਂ ਕਿੰਨੇ ਚਿਰ ਬਾਅਦ ਮਿਲੇ ਆ?
ਇਹਨਾਂ ਸਾਰਿਆਂ ਨੂੰ ਮਿਲਿਆ ਤਾਂ ਮੈਨੂੰ ਵੀ ਛੇ ਮਹੀਨੇ ਹੋ ਗਏ ਆ।
ਗਰਮੀ ਦੀਆਂ ਜੂਨ ਦੀਆਂ ਛੁੱਟੀਆਂ।
ਗਰਮੀ ਦੀਆਂ ਛੁੱਟੀਆਂ 'ਚ, ਜੂਨ ਦੀਆਂ ਛੁੱਟੀਆਂ 'ਚ।
ਮੈਂ ਮੰਮੀ ਨੂੰ ਵੀ, ਮੰਮੀ ਆਪਣੇ ਕੋਲ ਗਏ ਸੀ ਉਦੋਂ ਮਿਲੀ ਸੀ।
ਜੂਨ ਦੀਆਂ ਛੁੱਟੀਆਂ ਚ ਉਦੋਂ ਹੀ ਮੰਮੀ ਜਾ ਆਏ ਸੀ ਆਪਣੇ ਕੋਲ।
ਹਾਂ, ਛੇ ਮਹੀਨਿਆਂ ਬਾਅਦ।
ਜਮਾਂ ਕਾਹਲਾ ਨਹੀਂ ਪੈਂਦਾ।
ਰਿੰਦਰ ਜੀ, ਹਰਮਨ ਜੀ, ਇੱਕ ਹੋਰ ਨਵਾਂ ਬੰਦਾ ਤੁਹਾਨੂੰ ਮਿਲਾਉਂਦੇ ਆ। ਪ੍ਰਥਮ, ਹੈਲੋ ਕਰਦੇ ਸਾਰਿਆਂ ਨੂੰ। ਮੇਰਾ ਭਤੀਜਾ।
ਤੇ ਕੈਸ਼
ਇਹ ਦੋ ਬੰਦਿਆਂ ਦੀ ਬਹੁਤ ਬਣਦੀ ਹੈ।
ਕੈਸ਼ ਖਾਈ ਵਾਲਿਆਂ ਵਰਗੂ ਹੀ ਆ।
ਹੂੰ।
ਉਹ ਕੀ ਖਾਈ ਆ?
ਸਤਿ ਸ੍ਰੀ ਅਕਾਲ ਜੀ। ਲਓ ਜੀ ਸਰਵਾਲਾ ਸਾਹਿਬ, ਮਾਮੇ ਦਾ ਸਰਵਾਲਾ ਗੁਰਫਤਿਹ।
ਲਓ ਵੀ, ਢਿੱਲੋਂ ਸਾਹਿਬ ਰੋਟੀ ਖਾਂਦੇ ਟਾਈਮ ਨਾਲ ਰੋਟੀ ਚੱਕ ਲਈ। ਇਹਨੂੰ ਘਰ ਦੀ ਜ਼ਿਆਦਾ ਕਾਹਲੀ ਆ। ਉਧਰ ਉਧਰ ਵੱਡੇ ਮਿਸਿਸ ਢਿੱਲੋਂ ਪਲੇਟ ਚੱਕ ਕੇ ਖੜੇ ਨੇ।
ਲਓ ਵੀ ਢਿੱਲੋਂ ਸਾਹਿਬ ਤਾਂ ਰੋਟੀ ਖਾ ਰਹੇ ਨੇ, ਆਪਾਂ ਵੀ ਹੁਣ ਮਾੜੀ ਮੋਟੀ ਰੋਟੀ ਖਾਈਏ, ਮਾੜੀ ਮੋਟੀ ਜਿਹੜੀ ਰੋਟੀ ਖਾਣੀ ਖਾਈਏ, ਫਿਰ ਘਰ ਨੂੰ ਚੱਲੀਏ। ਟੈਨਸ਼ਨ ਤਾਂ ਘਰ ਦੀ ਆ, ਪੈਲਸਾਂ ਤੇ ਕੋਈ ਵਿਆਹ ਨਹੀਂ ਹਨਾ, ਪੈਲਸਾਂ ਦਾ ਤਾਂ ਸਿਰਫ ਬਸ ਜੈਕੀ ਸਵਾਗਤ ਕਰਦਾ ਬਾਈ ਦਾ ਨਾ, ਬਾਈ ਕਾਫੀ ਦਿਨਾਂ ਬਾਅਦ ਘਰੇ ਆਏ ਨਾ।
ਘੰਟਿਆਂ ਦਾ ਵਿਆਹ। ਕਿੰਨੇ ਦਿਨਾਂ ਬਾਅਦ ਘਰੇ ਆਏ ਅੱਜ। ਇਹ ਕਮਾਇਆ ਫਿਰਦਾ ਘਰੇ,
ਜੈਕੀ ਸਵਾਗਤ, ਉਧਰ ਏਕਮ ਆ ਗਿਆ ਘਰੇ, ਆਪਾਂ ਪਹੁੰਚ ਗਏ ਘਰੇ ਵਿਆਹ ਵੇਖ ਕੇ।
ਕੀ ਇੱਥੇ ਆਉਣ ਸਾਰੀ।
ਵੇਖੋ ਬਾਈ ਦਾ ਕਿੰਨਾ ਸਵਾਗਤ ਕਰਦਾ, ਉਹ ਕਹਿੰਦਾ ਹੈਲੋ ਕਰ ਮੇਰੇ ਨਾਲ, ਬਾਈ ਕਰਦੇ ਨਹੀਂ। ਉਧਰ ਏਕਮ ਸਾਡਾ ਸਵਾਗਤ ਕਰਨ ਆਇਆ ਹਨਾ, ਉਹ ਆਇਆ ਹੋਣਾ ਖੇਡਣ, ਉਹਨੂੰ ਪਤਾ ਹੀ ਨਹੀਂ ਹੋਣਾ ਤੁਸੀਂ ਅੱਜ ਵਿਆਹ ਤੇ ਗਏ ਆ।
ਉਹਨੂੰ ਪਤਾ ਹੀ ਨਹੀਂ ਸੀਗਾ ਵੀ ਅੱਜ ਵਿਆਹ ਤੇ ਗਏ ਆ।
ਹਾਂ ਚਲੋ ਵੀ ਆਪਾਂ ਆ ਸਵਾ ਪੰਜ ਤੇ ਆਪਾਂ ਆ ਗਏ ਘਰੇ।
ਟਾਈਮ ਹੋ ਗਿਆ ਸਵਾ ਪੰਜ।
ਚਲੋ ਬਈ, ਸਵਾਗਤ ਕਰ ਰਿਹਾ ਤੁਹਾਡਾ ਹੈਲੋ ਕਰਕੇ। ਹੈਲੋ ਏਕਮ।